ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ The Vision Punjab. The Vision Punjab ਦੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ, ਕਿਉਂਕਿ ਅੱਜ ਅਸੀਂ ਜੋ ਦਿਹਾੜਾ ਇੱਥੇ ਮਨਾਇਆ ਜਾ ਰਿਹਾ ਹੈਗਾ ਰਾਏਕੋਟ ਵਿਖੇ ਨਗਰ ਕੌਂਸਲ ਦਫ਼ਤਰ ਦੇ ਸਾਹਮਣੇ, ਤੁਸੀਂ ਸਾਰੇ ਜਾਣਦੇ ਹੋ ਅੱਜ ਇੱਕ ਮਈ ਹੈ, ਜੋ ਕਿ ਇੰਟਰਨੈਸ਼ਨਲ ਲੇਬਰ ਡੇ ਹੈ, ਅੰਤਰਰਾਸ਼ਟਰੀ ਮਜ਼ਦੂਰ ਦਿਵਸ ਮਨਾਇਆ ਜਾਂਦਾ ਹੈਗਾ ਇੱਕ ਮਈ ਨੂੰ। ਤੇ ਉਸ ਦੇ ਸੰਦਰਭ ਵਿੱਚ ਅੱਜ ਇੱਥੇ ਨਗਰ ਕੌਂਸਲ ਰਾਏਕੋਟ ਦੇ ਸਾਹਮਣੇ ਮਜ਼ਦੂਰ ਵੀਰ ਇਕੱਠੇ ਹੋਏ ਨੇ, ਭੈਣਾਂ ਇਕੱਠੀਆਂ ਹੋਈਆਂ ਨੇ, ਕੁਝ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਸੀਟੂ ਖਾਸ ਕਰਕੇ ਇੱਥੇ ਪਹੁੰਚੀ ਹੈ ਜਥੇਬੰਦੀ, ਉਹਨਾਂ ਦੀ ਅਗਵਾਈ ਵਿੱਚ ਹੀ ਇਹ ਦਿਵਸ ਮਨਾਇਆ ਜਾ ਰਿਹਾ ਹੈਗਾ। ਸਾਰੇ ਮਜ਼ਦੂਰ ਵੀਰ ਤੇ ਭੈਣਾਂ ਇਕੱਠੀਆਂ ਹੋਈਆਂ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਅੱਜ ਦਾ ਜੋ ਦਿਹਾੜਾ ਮਨਾਇਆ ਜਾ ਰਿਹਾ ਹੈਗਾ ਉਸ ਦੇ ਬਾਰੇ ਹੀ ਕੁਝ ਜਾਣਕਾਰੀ ਲਵਾਂਗੇ। ਭੈਣ ਜੀ, ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸੋ ਤੇ ਅੱਜ ਇੱਥੇ ਤੁਸੀਂ ਜੋ ਪਹੁੰਚੇ ਹੋ ਉਸ ਦਾ ਕਾਰਨ ਦੱਸੋ।
ਆਂਗਣਵਾੜੀ ਮੁਲਾਜ਼ਮ ਯੂਨੀਅਨ ਮੀਤ ਪ੍ਰਧਾਨ ਲੁਧਿਆਣਾ। ਅੱਜ ਅਸੀਂ ਮਈ ਦਿਵਸ ਦਾ ਦਿਹਾੜਾ ਮਜ਼ਦੂਰਾਂ ਦਾ ਲਾਲ ਸਲਾਮ ਅਤੇ ਉਹਨਾਂ ਨੂੰ ਤਹਿ ਦਿਲੋਂ ਸਤਿਕਾਰ ਕਰਦੇ ਹਾਂ ਅਤੇ ਆਪਣੀਆਂ ਮੰਗਾਂ ਲੈ ਕੇ ਸਰਕਾਰ ਤੋਂ ਸਰਕਾਰ ਦੇ ਸਾਹਮਣੇ ਰੱਖਣ ਆਏ ਹਾਂ। ਸਾਨੂੰ ਆਂਗਣਵਾੜੀ ਮੁਲਾਜ਼ਮ ਯੂਨੀਅਨ ਮੀਤ ਪ੍ਰਧਾਨ ਬੋਲ ਰਹੀ ਹਾਂ। ਸਾਡੇ ਨਾਲ ਭਗਵੰਤ ਮਾਨ ਸਰਕਾਰ ਨੇ ਵੀ ਇਹ ਸੰਸਦ ਦੇ ਵਿੱਚ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਤੁਹਾਨੂੰ ਪੱਕਿਆਂ ਕੀਤਾ ਜਾਊਗਾ। ਅੱਜ ਤੱਕ ਉਹਨਾਂ ਨੇ ਕੋਈ ਸਾਡੇ ਨਾਲ ਕੋਈ ਮੀਟਿੰਗ ਵੀ ਨਹੀਂ ਰੱਖੀ। ਤਿੰਨ ਤੋਂ ਛੇ ਸਾਲ ਦੇ ਬੱਚੇ ਸਾਡੇ ਖੋਹ ਕੇ ਪ੍ਰਾਇਮਰੀ ਸਕੂਲਾਂ ਨੂੰ ਦਿੱਤੇ ਗਏ। ਅਸੀਂ ਚਾਹੁੰਦੇ ਹਾਂ ਵੀ ਸਾਡੇ ਬੱਚੇ ਵਾਪਸ ਮਿਲਣ, ਸਾਨੂੰ ਪੱਕਿਆਂ ਕੀਤਾ ਜਾਵੇ ਅਤੇ ਸਾਨੂੰ ਪੱਕਿਆਂ ਕੀਤਾ ਜਾਵੇ, ਜੋ ਕਿ ਰਿਟਾਇਰਮੈਂਟ 'ਤੇ ਸਾਡੀ ਪੈਨਸ਼ਨ ਜ਼ਰੂਰ ਲਾਗੂ ਕੀਤੀ ਜਾਵੇ, ਕਿਉਂਕਿ ਸੱਤਰ ਸੱਤਰ ਸਾਲ ਦੀਆਂ ਬਜ਼ੁਰਗ ਔਰਤਾਂ ਇਸ ਟਾਈਮ ਨੌਕਰੀ ਕਰ ਰਹੀਆਂ, ਸੋ ਕਿ ਉਹਨਾਂ ਦਾ ਟਾਈਮ ਸੀ ਇਸ ਟਾਈਮ ਮੰਜੇ 'ਤੇ ਬੈਠ ਕੇ ਰੋਟੀ ਖਾਣਾ। ਉਹ ਵੀ ਆਂਗਣਵਾੜੀ ਦੇ ਵਿੱਚ ਹੁਣ ਇਸ ਟਾਈਮ ਕੰਮ ਕਰ ਰਹੇ, ਕੋਈ ਪੈਨਸ਼ਨ ਕੁਛ ਨਹੀਂ ਉਹਨਾਂ ਨੂੰ, ਨਾ ਕੋਈ ਦਵਾਈ ਬੂਟੀ ਲੈਣ ਨੂੰ। ਹੁਣ ਬੁਢਾਪੇ ਦੇ ਵਿੱਚ ਜਾ ਕੇ ਉਹ ਵਿਚਾਰੀਆਂ ਕੀ ਕਰਨਗੀਆਂ? ਇੱਕ ਤਿੰਨ ਤੋਂ ਛੇ ਸਾਲ ਦੇ ਬੱਚੇ ਸਾਨੂੰ ਜ਼ਰੂਰ ਵਾਪਸ ਕੀ ਦਿੱਤੇ ਜਾਣ। ਧੰਨਵਾਦ।
ਠੀਕ ਆ ਵੀ ਭੈਣ ਜੀ ਨੇ ਜੋ ਗੱਲਬਾਤ ਕੀਤੀ ਆ ਵੀ ਇਹ ਆਂਗਣਵਾੜੀ ਵਰਕਰ ਨੇ ਤੇ ਬਟ ਇਹਨਾਂ ਨੂੰ ਜੋ ਪਰਮਾਨੈਂਟ ਨਹੀਂ ਕੀਤਾ ਗਿਆ, ਸਰਕਾਰਾਂ ਵੱਲੋਂ ਜੋ ਲਾਰੇ ਲਾਏ ਗਏ ਆ, ਬਟ ਉਹਨਾਂ ਜੋ ਲਾਰਿਆਂ ਦੇ ਚੱਲਦੇ ਹੀ ਅੱਜ ਤੱਕ ਇਹ ਪੱਕੇ ਨਹੀਂ ਹੋਏ। ਤੇ ਜੋ ਇਹਨਾਂ ਨੇ ਆਪਣੀ ਗੱਲਬਾਤ ਰੱਖੀ ਆ ਬਹੁਤ ਵਧੀਆ ਰੱਖੀ ਆ। ਤੇ ਅੱਜ ਜੋ ਦਿਵਸ ਮਨਾਇਆ ਜਾ ਰਿਹਾ ਹੈਗਾ ਇੰਟਰਨੈਸ਼ਨਲ ਲੇਬਰ ਡੇ, ਉਸ ਦੇ ਸੰਦਰਭ ਵਿੱਚ ਆਪਣੇ ਨਾਲ ਹੋਰ ਕਈ ਵੀਰ ਵੀ ਖੜ੍ਹੇ ਨੇ। ਵੀਰ ਜੀ ਆਪਣੇ ਦਲਜੀਤ ਸਿੰਘ ਗੋਰਾ ਜੋ ਰਾਏਕੋਟ ਦੇ ਸੀਟੂ ਦੇ ਸੀਨੀਅਰ ਆਗੂ ਨੇ, ਤੇ ਇਹਨਾਂ ਨਾਲ ਗੱਲਬਾਤ ਕਰਾਂਗੇ।
ਅੱਜ ਮਈ ਦਿਵਸ ਮਨਾਇਆ ਸੀ।
ਸਾਰੀਆਂ ਇਹ ਸੀਟੂ ਦੀ ਜਿਹੜੀਆਂ ਜਥੇਬੰਦੀਆਂ ਨੇ, ਭੈਣਾਂ ਆਂਗਣਵਾੜੀ, ਚੌਂਕੀਦਾਰ, ਰੇਹੜੀ ਫੜੀ ਵਾਲੇ, ਰਕਸ਼ੇ ਵਾਲੇ ਵੀਰ, ਟੈਂਪੂ ਚਾਲਕ, ਜਿੰਨੀਆਂ ਸੀਟੂ ਦੇ ਅਗਵਾਈ ਥੱਲੇ ਲਾਲ ਝੰਡੇ ਥੱਲੇ ਕੰਮ ਕਰਦੀਆਂ ਨੇ, ਯੂਨੀਅਨ ਨੇ ਮਈ ਦਿਵਸ ਮਨਾਇਆ। ਨਿਰਮਾਣ ਦੇ ਕੰਮ ਏ, ਨਰੇਗਾ ਦੇ ਵਿੱਚ ਕੰਮ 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 ਏ। ਇਹਦੀ ਜਿਹੜੀ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਆ, ਉਹ ਬਹੁਤ ਦਸ ਸਾਲ 'ਚ ਮਜ਼ਦੂਰ, ਕਰੋੜਾਂ ਮਜ਼ਦੂਰ ਇਹਨਾਂ ਨੇ ਵਿਹਲੇ ਕਰਤੇ, ਹੱਥੋਂ ਬੇਘਰ ਕਰਤੇ। ਅਸੀਂ ਚਾਹੁੰਦੇ ਹਾਂ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਆ, ਇਹ ਦੁਬਾਰੇ ਸੱਤਾ 'ਚ ਨਾ ਆਵੇ। ਮਜ਼ਦੂਰਾਂ ਦਾ ਜਿਹੜਾ ਭਵਿੱਖ ਆ, ਕਰੋਨਾ 'ਚ ਲੱਖਾਂ ਮਜ਼ਦੂਰ ਸੜਕਾਂ 'ਤੇ ਰੁਲ ਕੇ ਮਰ ਗਏ। ਜਿਹੜੀ ਕੇਂਦਰ ਦੀ ਸਰਕਾਰ ਸੀ ਮਜ਼ਦੂਰਾਂ ਦੇ ਲਈ ਉਹਨੇ ਸੋਚਣਾ ਸੀ, ਉਹਨਾਂ ਨੇ ਮਜ਼ਦੂਰਾਂ ਦੇ ਭਵਿੱਖ ਲਈ ਕੁਛ ਨਹੀਂ ਸੋਚਿਆ। ਅਡਾਨੀਆਂ ਅੰਬਾਨੀਆਂ ਨੇ ਜਿਹੜੇ ਬੰਦੇ ਕਰੋੜਾਂਪਤੀ ਅਰਬਪਤੀ ਬਣਾ ਦਿੱਤੇ, ਜਿਹੜੇ ਅੱਜ ਇੱਕ ਸੌ ਵੀਹਾਂ ਵੀਹਾਂ ਨੰਬਰਾਂ 'ਤੇ ਸੀ, ਅੱਜ ਪੂਰੀ ਦੁਨੀਆ ਦੇ ਇੱਕ ਇੱਕ ਦੋ ਨੰਬਰਾਂ 'ਤੇ ਪਹੁੰਚਾ ਤੇ। ਅਸੀਂ ਚਾਹੁੰਦੇ ਹਾਂ ਵੀ ਲੋਕ ਹਿੱਤੀ ਜਿਹੜੀ ਸਰਕਾਰ ਬਣੇ, ਮਜ਼ਦੂਰਾਂ ਦੀ ਪੱਕੀ ਗੱਲ ਚੱਲੇ, ਮਜ਼ਦੂਰਾਂ ਨੂੰ ਫਰੀ ਦੇ ਨਹੀਂ, ਸਾਨੂੰ ਅਸੀਂ ਚਾਹੁੰਦੇ ਹਾਂ ਵੀ ਕੰਮ ਮਜ਼ਦੂਰ ਨੂੰ ਦਿੱਤਾ ਜਾਵੇ, ਰੁਜ਼ਗਾਰ ਦਿੱਤਾ ਜਾਵੇ, ਹੱਥੀਆਂ ਦੀ ਮਿਹਨਤ ਕਰਕੇ ਕਮਾਵੇ, ਆਪਦੇ ਬੱਚਿਆਂ ਨੂੰ ਆਟਾ ਦਾਲਾਂ ਦੇ ਹੋਰ ਸਕੀਮਾਂ ਜਿਹੜੀ ਲਾਲਚ ਦਿੰਦੀ ਹੈ ਸਰਕਾਰ, ਉਹਨਾਂ ਦੇ ਰਹੇ। ਆਦਿ ਜਿਹੜਾ ਬੰਦਾ ਨਿਰਭਰ ਆ, ਉਹ ਆਪਦੀ ਕਮਾਈ ਕਰਕੇ ਆਪਣੇ ਬੱਚਿਆਂ ਨੂੰ ਰੁਜ਼ਗਾਰ ਖਾਵੇ। ਘੱਟੋ ਘੱਟ ਉਧਰ 'ਚ ਅਠਾਈ ਹਜ਼ਾਰ ਰੁਪਈਆ ਮਹੀਨਾ ਉਹ ਜਦੋਂ ਸਰਕਾਰ ਦਿੱਤੀ ਜਾਵੇ। ਜਿਹੜੀ ਮਜ਼ਦੂਰਾਂ ਦੀ ਦਿਹਾੜੀ ਆ ਜਾਂ ਨਰੇਗਾ ਦੀ ਆ, ਹੋਰ ਦੀ ਆ, ਘੱਟੋ ਘੱਟ ਜਿਹੜੀ ਕੇਰਲਾ ਦੀ ਸਰਕਾਰ ਆ, ਖੱਬੀ ਪੱਖੀ ਦੇ ਸਰਕਾਰਾਂ ਨੇ, ਉਹ ਸੱਤ ਸੌ ਰੁਪਈਆ ਦਿਹਾੜੀ ਦਿੰਦੇ ਆ ਮਜ਼ਦੂਰ ਨੂੰ। ਜਿਹੜਾ ਬੰਦਾ ਆਮ ਦਿਹਾੜੀ ਜੋਤਾ ਜਾਂਦਾ, ਉਹ ਅੱਠ ਸੌ ਰੁਪਈਆ ਲੈਂਦਾ, ਜਿਹੜਾ ਨਰੇਗਾ ਦੇ ਨਿਰਮਾਣ 'ਚ ਕੰਮ ਕਰਦਾ, ਉਹ ਸੱਤ ਸੌ ਰੁਪਈਆ ਲੈਂਦਾ। ਇਹ ਲਈ ਚਾਹੁੰਦੇ ਜਿਹੜੀ ਬਾਕੀ ਸਰਕਾਰਾਂ ਕੇਂਦਰ ਦੀਆਂ ਨੇ, ਉਹ ਕੇਰਲਾ ਦੀ ਸਰਕਾਰ ਤੋਂ ਸਿੱਖਣ ਵੀ ਮਜ਼ਦੂਰਾਂ ਦਾ ਕਿਵੇਂ ਭਵਿੱਖ ਠੀਕ ਹੋ ਸਕਦਾ, ਇਹਨਾਂ ਦੀ ਵੀ ਜਿਹੜੀ ਅੱਗ ਚੁੱਲ੍ਹੇ ਦੀ ਅੱਗ ਠੰਡੀ ਨਾ ਪਵੇ। ਸਿਲੰਡਰ ਦਿੱਤੇ ਇਸ ਮੋਦੀ ਸਰਕਾਰ ਨੇ, ਇੱਕ ਵਾਰੀ ਸਿਲੰਡਰ ਭਰਿਆ ਹੋਇਆ ਦਿੱਤਾ, ਮੁੜ ਕੇ ਜਿਹੜੇ ਗਰੀਬ ਬੰਦੇ ਆ ਉਹ ਸਿਲੰਡਰ ਹੀ ਨਹੀਂ ਭਰਾ ਸਕਦੇ। ਪੰਜਾਬ ਖਾਂਦਾ ਪੀਂਦਾ ਸੂਬਾ ਵਾ, ਇੱਥੇ ਵੀ ਲੱਖਾਂ ਮਜ਼ਦੂਰ ਜਿਹੜੇ ਇਹਨਾਂ ਨੇ ਵਿਹਲੇ ਕਰ ਦਿੱਤੇ, ਜਿਨ੍ਹਾਂ ਦੇ ਘਰਾਂ ਦੇ ਚੁੱਲ੍ਹੇ ਠੰਡੇ ਕਰਤੇ। ਇਹਦੇ ਲਈ ਚਾਹੁੰਦੇ ਆ ਵੀ ਜਿਹੜੇ ਕੇਂਦਰ 'ਚ ਮੋਦੀ ਸਰਕਾਰ ਮਜ਼ਦੂਰ ਦੇ ਪੱਖ ਦੀ ਨਹੀਂ ਰਹੀ, ਇਹ ਅਡਾਨੀ ਅੰਬਾਨੀ ਦੇ ਘਰਾਂ ਦੇ ਪੱਖ ਦੀ ਰਹੀ। ਇਹਨਾਂ ਦੇ ਮਜ਼ਦੂਰ, ਅਸੀਂ ਚਾਹੁੰਦੇ ਵੀ ਮਜ਼ਦੂਰ ਜਮਾਤ ਇਹ ਫਿਰਕਾ ਪਾਰਟੀਆਂ ਤੋਂ ਬਚਣਾ ਚਾਹੀਦਾ।
ਬਚਣਾ ਚਾਹੀਦਾ। ਅ, ਬਿਲਕੁਲ ਵੀਰ ਜੀ ਉਹਨਾਂ ਨੇ ਦੱਸਿਆ ਜੋ ਮਜ਼ਦੂਰਾਂ ਦੇ ਹੱਕ ਆ, ਦੇਖਿਆ ਜਾਵੇ ਵੀ ਉਹਨਾਂ ਨੂੰ ਪੂਰੇ ਹੱਕ ਉਹਨਾਂ ਨੂੰ ਮਿਲ ਨਹੀਂ ਰਹੇ। ਤੇ ਗੱਲ ਚੱਲੀ ਸੀਗੀ ਮਨਰੇਗਾ ਦੀ, ਤੇ ਮਨਰੇਗਾ ਦੇ ਰਿਲੇਟਡ ਹੀ ਅਸੀਂ ਗੱਲਬਾਤ ਕਰਨਾ ਚਾਹਾਂਗੇ। ਸਾਡੇ ਨਾਲ ਡਾ- ਆਪਣੇ ਪ੍ਰਕਾਸ਼ ਸਿੰਘ ਬਰਮੀ ਜੀ ਨੇ, ਜੋ ਕਿ ਅ, ਜ- ਲੁਧਿਆਣਾ ਜ਼ਿਲ੍ਹਾ ਦੇ ਮਨਰੇਗਾ ਦੇ ਅ, ਜ਼ਿਲ੍ਹਾ ਅ, ਪ੍ਰਧਾਨ ਨੇ, ਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਜੋ ਮਨਰੇਗਾ ਦੀ ਦਿਹਾੜੀ ਚੱਲ ਰਹੀ ਆ ਅੱਜ ਦੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ, ਤੇ ਤੁਹਾਨੂੰ ਕੀ ਲੱਗਦਾ ਗਾ ਵੀ ਇਹਦੇ ਵਿੱਚ ਕੁਝ ਵਾਧਾ ਹੋਣਾ ਚਾਹੀਦਾ ਗਾ, ਜਾਂ ਜੋ ਮਨਰੇਗਾ ਹੁਣ ਚੱਲ ਰਹੀ ਆ ਇਸ ਦੇ ਨਾਲ ਮਜ਼ਦੂਰਾਂ ਦਾ ਕੁਝ ਫਾਇਦਾ ਹੋ ਰਿਹਾ ਗਾ?
ਮੌਜੂਦਾ ਸਮੇਂ ਦੇ ਵਿੱਚ ਜੋ ਮ- ਮਨਰੇਗਾ ਕਾਨੂੰਨ ਚੱਲ ਰਿਹਾ, ਇਹਦੇ ਵਿੱਚ ਮਜ਼ਦੂਰਾਂ ਦਾ ਕੋਈ ਫਾਇਦਾ ਨਹੀਂ ਹੋਇਆ। ਜਿਹੜੀ ਮਜ਼ਦੂਰਾਂ ਦੀ ਦਿਹਾੜੀ ਆ, ਵੱਖ ਜਿੰਨੇ ਹਿੰਦੁਸਤਾਨ ਦੀਆਂ ਰਾਜਾਂ ਨੇ ਉਹਨਾਂ ਵਿੱਚ ਵੱਖ ਵੱਖ ਹੈ, ਬਰਾਬਰ ਨਹੀਂ ਹੈ। ਇਹਦੇ ਮਨਰੇਗਾ ਕਾਨੂੰਨ ਇਹ ਗੱਲ ਕਹਿੰਦਾ ਬਈ ਜਿਹੜੀ ਦਿਹਾੜੀ ਆ, ਉਹ ਜਿਹੜੀ ਲੇਬਰ ਡਿਪਾਰਟਮੈਂਟ ਸਟੇਟ ਦਾ ਤੈਅ ਕਰਦਾ, ਉਹਦੇ ਬਰਾਬਰ ਹੋਣੀ ਚਾਹੀਦੀ ਆ। ਜਿਹੜਾ ਖੇਤ ਮਜ਼ਦੂਰ ਮਤਲਬ ਦਿਹਾੜੀ ਲੈਂਦਾ, ਉਹ ਦਿਹਾੜੀ ਮਿਲਣੀ ਚਾਹੀਦੀ ਆ। ਤੇ ਮਨਰੇਗਾ ਮਜ਼ਦੂਰਾਂ ਨੂੰ ਲੜ ਭਿੜ ਕੇ ਇੱਕ ਸੌ ਪੰਜ ਤੋਂ ਲੈ ਕੇ ਅੱਜ ਤਿੰਨ ਸੌ ਤਿੰਨ ਸੌ ਤੇਈ ਤੱਕ ਅਸੀਂ ਪਹੁੰਚੇ ਹਾਂ, ਜਿਹੜੀ ਕਿ ਨਿਗੂਣੀ ਆ। ਅਸੀਂ ਮੰਗ ਕਰਦੇ ਹਾਂ ਕਿ ਮਨਰੇਗਾ ਮਜ਼ਦੂਰ ਨੂੰ ਅੱਠ ਸੌ ਰੁਪਏ ਦਿਹਾੜੀ ਚਾਹੀਦੀ ਆ ਔਰ ਅਠਾਈ ਹਜ਼ਾਰ ਮਹੀਨਾ ਚਾਹੀਦਾ। ਜਿਵੇਂ ਸਾਥੀ ਨੇ ਕਿਹਾ ਕੇਰਲਾ ਸਰਕਾਰ ਨੇ, ਮੈਂ ਉੱਧਰ ਨਹੀਂ ਜਾਣਾ ਚਾਹੁੰਦਾ, ਪਰ ਅੱਜ ਅਸੀਂ ਮ- ਮਈ ਡੇ ਮਨਾ ਰਹੇ ਹਾਂ। ਮਈ ਡੇ ਦੇ ਜਿਹੜੀ ਮਹੱਤਤਾ ਇਹ ਆ, ਜਿਹੜੇ ਅਮਰੀਕਾ ਦੇ ਸ਼ਹਿਰ ਸ਼ਿਕਾਗੋ ਦੇ ਵਿੱਚ ਛੇ ਲੱਖ ਮਜ਼ਦੂਰ ਇਕੱਠੇ ਹੋਏ, ਉੱਥੋਂ ਉਹ ਮਜ਼ਦੂਰਾਂ ਤੋਂ ਸਮੇਂ 'ਚ ਬਾਰਾਂ ਬਾਰਾਂ ਨਹੀਂ ਅਠਾਰਾਂ ਅਠਾਰਾਂ ਘੰਟੇ ਕੰਮ ਲਿਆ ਜਾਂਦਾ ਸੀ, ਮਜ਼ਦੂਰਾਂ ਦੀ ਮੌਤ ਹੋ ਜਾਂਦੀ ਸੀ, ਕੋਈ ਸਹੂਲਤ ਨਹੀਂ ਸੀ। ਉਹਨਾਂ ਨੇ ਇਕੱਠੇ ਹੋ ਕੇ ਮਤਲਬ ਪਹਿਲੀ ਮਈ ਤੋਂ ਪਹਿਲਾਂ ਸੰਘਰਸ਼ ਕੀਤਾ, ਮੰਗ ਕੀਤੀ ਕਿ ਸਾਨੂੰ ਅੱਠ ਘੰਟੇ ਆਰਾਮ ਦਿੱਤਾ ਜਾਵੇ, ਅੱਠ ਘੰਟੇ ਕੰਮ ਕਰਾਂਗੇ, ਅੱਠ ਅੱਠ ਘੰਟੇ ਪਰਿਵਾਰ ਨਾਲ ਬਿਤਾਉਣ ਵੱਧ ਜਾਵਾਂਗੇ। ਉਹ ਜਿਹੜੀ ਮੰਗ ਸੀ ਉਹ ਅਮਰੀਕਾ ਦੇ ਸ਼ਿਕਾਗੋ ਸ਼ਹਿਰ ਦੇ ਸ਼ਹੀਦਾਂ ਨੇ ਸਾਨੂੰ ਲੈ ਕੇ ਦਿੱਤੀ ਸੀ। ਅੱਜ ਉਸ ਮੰਗ ਨੂੰ ਫੇਰ ਖਤਰਾ ਪੈਦਾ ਹੋ ਗਿਆ। ਅੱਜ ਮੋਦੀ ਸਰਕਾਰ ਨੇ ਤੈਅ ਕਰ ਦਿੱਤਾ ਕਿ ਇੰਡਸਟਰੀ ਫੇਲ ਹੋ ਰਹੀ ਆ, ਅੰਬਾਨੀ ਅਡਾਨੀ ਨੂੰ ਲਾਭ ਪਹੁੰਚਾਉਣ ਵਾਸਤੇ ਦਿਹਾੜੀ ਦੇ ਘੰਟੇ ਅੱਠ ਤੋਂ ਲੈ ਕੇ ਬਾਰਾਂ ਕਰ ਦਿੱਤੇ। ਸਭ ਤੋਂ ਪਹਿਲਾਂ ਯੋਗੀ ਨੇ ਕੀਤੇ, ਉਸ ਤੋਂ ਬਾਅਦ ਭਗਵੰਤ ਸਰਕਾਰ ਨੇ ਕੀਤੇ। ਇਹ ਜਿਹੜੀਆਂ ਲੋਕ ਵਿਰੋਧੀ ਸਰਕਾਰਾਂ ਨੇ, ਜਿਹੜੇ ਮਜ਼ਦੂਰ ਵਿਰੋਧੀ ਸਰਕਾਰਾਂ ਨੇ, ਅਸੀਂ ਉਹਨੂੰ ਦੇਸ਼ ਦੀ ਸੱਤਾ ਤੋਂ ਚੱਲ ਚੱਲਦਾ ਕਰਨਾ ਚਾਹੁੰਦੇ ਹਾਂ। ਇਹਦੇ ਨਾਲ ਇਹ ਅਪੀਲ ਕਰਨਾ ਚਾਹੁੰਦੇ ਹਾਂ, ਜਿਹੜੇ ਹਿੰਦੁਸਤਾਨ ਦੀ ਕੇਂਦਰ ਦੀ ਸਰਕਾਰ ਆ, ਉਹ ਭਾਰਤ ਦੇ ਸੰਵਿਧਾਨ ਨੂੰ ਬਦਲਣਾ ਚਾਹੁੰਦੀ ਆ। ਜੋ ਕਹਿੰਦੇ ਆਪ ਕੀ ਬਾਰ ਚਾਰ ਸੌ ਪਾਰ, ਜੇ ਮੋਦੀ ਸਰਕਾਰ ਚਾਰ ਸੌ ਸੀਟ ਲੈ ਜਾਂਦੀ ਆ ਤਾਂ ਸੰਵਿਧਾਨ ਬਦਲਿਆ ਜਾਊ, ਜਿਹੜੇ ਸਾਡੇ ਹੱਕ ਹਕੂਕ ਨੇ ਉਹ ਕੁਚਲੇ ਜਾਣਗੇ, ਮੌਲਿਕ ਅਧਿਕਾਰ ਨਹੀਂ ਰਹਿਣਗੇ। ਅਸੀਂ ਧਰਨੇ ਮੁਜ਼ਾਹਰੇ ਨਹੀਂ ਕਰਾਂਗੇ, ਅਸੀਂ ਮੰਗ ਨਹੀਂ ਮੰਗਾਂਗੇ, ਅਸੀਂ ਸਰਕਾਰ ਤੋਂ ਕੋਈ ਸਵਾਲ ਨਹੀਂ ਪੁੱਛ ਸਕਾਂਗੇ। ਇਸ ਕਰਕੇ ਅਸੀਂ ਅੱਜ ਦੇ ਦਿਨ ਅਹਿਦ ਕੀਤਾ ਕਿ ਮੋਦੀ ਨੂੰ ਚੱਲਦਾ ਕਰਨ ਵਾਸਤੇ ਅਸੀਂ ਆਪਣਾ ਵੱਧ ਤੋਂ ਵੱਧ ਰੋਲ ਅਦਾ ਕਰਾਂਗੇ। ਅਸੀਂ ਉਹਨਾਂ ਪਾਰਟੀਆਂ ਦੀ ਆ ਮੌਜੂਦਾ ਲੋਕ ਸਭਾ 'ਚ ਉਮੀਦ ਮਦਦ ਕਰਾਂਗੇ ਜਿਹੜਾ ਮੋਦੀ ਨੂੰ ਹਰਾਊ ਜਾਂ ਮੋਦੀ ਦੇ ਸਹਿਯੋਗੀ ਨੂੰ ਹਰਾਊ। ਪੰਜਾਬ ਦੇ ਵਿੱਚ ਅਕਾਲੀ ਭਾਜਪਾ ਭਾਵੇਂ ਗੱਠਜੋੜ ਨਹੀਂ ਹੋਇਆ, ਪਰ ਇੰਟਰਨਲ ਤੌਰ 'ਤੇ ਇਹਨਾਂ ਦਾ ਗੱਠਜੋੜ ਆ। ਅਸੀਂ ਬੇਨਤੀ ਕੀਤੀ ਮਜ਼ਦੂਰਾਂ ਨੂੰ ਕਿ ਅੱਜ ਦੇ ਸਮੇਂ ਦੇ ਵਿੱਚ ਨਾ ਤਾਂ ਅਕਾਲੀ ਨੂੰ ਵੋਟ ਪਾਉਣੀ ਆ, ਨਾ ਭਾਜਪਾ ਨੂੰ ਵੋਟ ਪਾਉਣੀ ਆ। ਜਿਹੜਾ ਜਿਹੜੀ ਪਾਰਟੀ ਭਾਵੇਂ ਆਮ ਪਾਰਟੀ ਆ ਭਾਵੇਂ ਕਾਂਗਰਸ ਪਾਰਟੀ ਆ, ਜਿਹੜੀ ਪਾਰਟੀ ਮੋਦੀ ਨੂੰ ਹਰਾ ਸਕਦੀ ਆ ਅਸੀਂ ਉਹਨੂੰ ਵੋਟ ਪਾਉਣੀ ਆ, ਨਾ ਮੋਦੀ ਨੂੰ ਵੋਟ ਪਾਉਣੀ ਆ, ਨਾ ਮੋਦੀ ਦੇ ਭਾਈਵਾਲ ਨੂੰ ਵੋਟ ਪਾਉਣੀ ਆ। ਅੱਜ ਦੇ ਦਿਨ ਅਸੀਂ ਇਹ ਮਜ਼ਦੂਰ ਦਿਵਸ ਦੇ ਵਿੱਚ ਐਦ ਕੀਤਾ।
ਪਰ ਹੁਣ ਦੀ ਘੜੀ ਤਾਂ ਦੇਖਿਆ ਜਾਵੇ ਵੀ ਜੋ ਅਕਾਲੀ ਦਲ ਉਹ ਬੀਜੇਪੀ ਦੇ ਨਾਲ ਉਹਨਾਂ ਦਾ ਸਾਂਝਗਾਂਢ ਹੈ ਨਹੀਂ ਗੀ, ਅਤੇ ਮਤਲਬ ਫਿਰ ਵੀ ਤੁਸੀਂ ਕਹਿ ਰਹੇ ਹੋ ਵੀ ਅਕਾਲੀ ਦਲ ਨੂੰ ਵੀ ਵੋਟ ਨਾ ਪਾਈ ਜਾਵੇ। ਕੀ ਅਕਾਲੀ ਦਲ ਨੇ ਪਹਿਲਾਂ ਕੁਛ ਮਜ਼ਦੂਰਾਂ ਦੇ ਪੱਖ 'ਚ ਕੋਈ ਮਤਲਬ ਫੈਸਲੇ ਨਹੀਂ ਲਏ?
ਅਕਾਲੀ ਦਲ ਨੇ ਮਜ਼ਦੂਰਾਂ ਦੇ ਪੱਖ ਵਿੱਚ ਕਦੇ ਵੀ ਨਹੀਂ ਸਮੇਂ ਲਏ, ਕੋਈ ਫੈਸਲਾ ਲਿਆ ਹੀ ਨਹੀਂ। ਦੱਸੋ ਕਿੱਥੇ ਲਿਆ? ਗਿਣਨ ਯੋਗ ਫੈਸਲਾ ਲਿਆ ਹੀ ਨਹੀਂ ਗਿਆ। ਅਸੀਂ ਇਸ ਕਰਕੇ ਵਿਰੋਧ ਕਰਦੇ ਹਾਂ। ਅਕਾਲੀ ਦਲ ਤੇ ਭਾਜਪਾ ਦਾ ਦਸ ਸਾਲ ਰਾਜ ਰਿਹਾ ਪੰਜਾਬ ਦੇ ਵਿੱਚ ਵੀ, ਇਹ ਹਿੰਦੁਸਤਾਨ ਦੇ ਵਿੱਚ ਵੀ। ਹੁਣ ਵੀ ਜਿਹੜਾ ਅਕਾਲੀ ਦਲ ਦਾ ਜਿਹੜੀ ਲੀਡਰਸ਼ਿਪ ਆ ਉਹ ਤਰਲੋ ਮੱਸੀ ਹੋ ਰਹੀ ਹੈ ਵੀ ਸਾਡੀ ਭਾਜਪਾ ਨਾਲ ਸਮਝੌਤਾ ਹੋ ਜੇ। ਭਾਜਪਾ ਦੀ ਆਪਣੀ ਮਜਬੂਰੀ ਸੀ ਕਿਉਂਕਿ ਕਿਸਾਨਾਂ ਨੇ ਝੰਡੇ ਚੱਕ ਲਏ, ਅਕਾਲੀ ਦੀ ਆਪਣੀ ਮਜਬੂਰੀ ਸੀ, ਪਰ ਇਹਨੂੰ ਐਵੇਂ ਨਾ ਲਓ, ਇਹਨਾਂ ਦਾ ਅੰਦਰੂਨੀ ਸਮਝੌਤਾ ਲਿਖ ਲਵੋ। ਜੇ ਅੱਜ ਅਕਾਲੀ ਜਿੱਤ ਜਾਂਦੇ ਆ ਦੋ ਸੀਟਾਂ ਚਾਰ ਸੀਟਾਂ ਉੱਪਰ ਜਾ ਕੇ ਇਹਨਾਂ ਨੇ ਮੋਦੀ ਨੂੰ ਵੋਟ ਪਾਉਣੀ ਆ। ਇਸ ਕਰਕੇ ਅਸੀਂ ਅਕਾਲੀ ਦਲ ਦਾ ਵਿਰੋਧ ਕਰਦੇ ਹਾਂ।
ਜੋ ਪ੍ਰਕਾਸ਼ ਸਿੰਘ ਬਰਮੀ ਜੀ ਜੋ ਮਨਰੇਗਾ ਦੇ ਜ਼ਿਲ੍ਹਾ ਪ੍ਰਧਾਨ ਨੇ, ਇਹਨਾਂ ਨਾਲ ਗੱਲਬਾਤ ਕੀਤੀ ਅਤੇ ਇਹਨਾਂ ਨੇ ਜੋ ਗੱਲਾਂ ਕੀਤੀਆਂ ਬਹੁਤ ਵਧੀਆ ਦੱਸਿਆ, ਜੋ ਇੱਕ ਮਈ ਦੇ ਇਤਿਹਾਸ ਬਾਰੇ ਦੱਸਿਆ ਵੀ ਜੋ ਹੁਣ ਤੱਕ ਮਜ਼ਦੂਰਾਂ 'ਤੇ ਸ਼ੋਸ਼ਣ ਹੁੰਦਾ ਆਇਆ ਹੈਗਾ ਅਤੇ ਉਸਦੇ ਹੀ ਜੋ ਆਵਾਜ਼ ਚੱਕਣ ਲਈ ਉਹ ਸ਼ੋਸ਼ਣ ਦੇ ਵਿਰੋਧ ਦੇ ਵਿੱਚ ਤੇ ਇਕੱਠੇ ਹੋਏ ਸੀਗੇ ਇੱਕ ਮਈ ਨੂੰ, ਤੇ ਸ਼ਿਕਾਗੋ ਦੇ ਵਿੱਚ ਕਾਫੀ ਵੱਡਾ ਇਕੱਠ ਹੋਇਆ ਸੀਗਾ ਤੇ ਉਹਨਾਂ ਨੇ ਜੋ ਸਾਰੀ ਗੱਲਬਾਤ ਦਰਸ਼ਕਾਂ ਦੇ ਸਾਹਮਣੇ ਰੱਖੀ ਆ ਤੇ ਦਰਸ਼ਕ ਇਸ ਗੱਲ ਨੂੰ ਸੋਚਣਗੇ, ਸਮਝਣਗੇ ਵੀ ਜੋ ਮਜ਼ਦੂਰਾਂ ਦੇ ਹੱਕ ਹਕੂਕਾਂ ਨੂੰ ਦਬਾਇਆ ਗਿਆ, ਕੁਚਲਿਆ ਗਿਆ ਗਾ, ਉਸ ਦੇ ਲਈ ਜੋ ਮਜ਼ਦੂਰਾਂ ਨੂੰ ਇੱਕ ਜਗ੍ਹਾ 'ਤੇ ਇਕੱਠਾ ਹੋਣਾ ਬਹੁਤ ਜ਼ਰੂਰੀ ਆ, ਇੱਕ ਝੰਡੇ ਦੇ ਥੱਲੇ ਇਕੱਠਾ ਹੋਣਾ ਬਹੁਤ ਜ਼ਰੂਰੀ ਆ, ਜੋ ਮਜ਼ਦੂਰ ਆਪਣੇ ਹੱਕ ਹਕੂਕ ਵਾਪਸ ਲੈ ਸਕਣ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਦੀ ਜ਼ਿੰਦਗੀ ਆਸਾਨ ਹੋ ਸਕੇ। ਤੁਸੀਂ ਦੇਖਦੇ ਰਹੋ The Vision Punjab, ਮੈਂ ਹਾਂ ਗੁਰਜੀਤ ਸਿੰਘ। ਬਹੁਤ ਬਹੁਤ ਧੰਨਵਾਦ।